ਬਿਲਕੁਲ, ਇਹ ਚੋਰੀਆਂ ਨਾ ਜੀ, ਚੋਰੀਆਂ ਨਾਭੇ 'ਚ ਨਹੀਂ, ਪੰਜਾਬ 'ਚ ਨਹੀਂ ਜੀ। ਮੈਂ ਪਿੱਛੇ ਜੇ 4-5 ਮਹੀਨੇ ਪਹਿਲਾਂ ਕੈਨੇਡਾ ਗਿਆ ਸੀਗਾ ਜੀ, ਉੱਥੇ ਵੀ ਇਹ ਸਿਸਟਮ ਜਿਹੜਾ ਨਾ ਜੀ ਲਗਾਤਾਰ, ਕਿਉਂਕਿ ਬੇਰੁਜ਼ਗਾਰੀ ਲਗਾਤਾਰ ਵੱਧ ਰਹੀ ਹੈ ਜੀ, ਔਰ ਨਸ਼ਾ ਜਿਹੜਾ ਜੀ, ਨਸ਼ੇ ਕਰਕੇ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਨੌਜਵਾਨ ਨੇ ਨਸ਼ਾ ਕਰਨ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਕੀ ਕਰ ਰਹੇ ਹਾਂ ਜੀ, ਔਰ ਨਸ਼ਾ ਵੇਚਣ ਵਾਲੇ ਸਭ ਤੋਂ ਵੱਡੇ ਦੁਸ਼ਮਣ ਨੇ। ਤੇ ਕਿਤੇ ਨਾ ਕਿਤੇ ਪ੍ਰੋਬਲਮ ਹੈਗੀ, ਇਹਨੂੰ ਅਸੀਂ ਮੋਨੀਟਰ ਕਰ ਰਹੇ ਹਾਂ। ਪੁਲਿਸ ਦੀ ਬਹੁਤ ਵੱਡੀ ਕਮੀ ਹੈ, ਪੁਲਿਸ ਦੀ ਬਹੁਤ ਵੱਡੀ ਕਮੀ ਹੈ। ਪੁਲਿਸ ਦੇ ਵਿੱਚ ਹੁਣ ਵੀ ਕੇਜਰੀਵਾਲ ਸਾਹਿਬ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ ਉਹਨਾਂ ਨੇ ਨਵੇਂ ਜਿਹੜੇ ਨੇ ਜੌਬ ਲੈਟਰ ਦਿੱਤੇ ਨੇ, ਨਵੀਂ ਭਰਤੀ ਹੋਈ ਹੈ ਜੀ। ਬਹੁਤ ਸਾਰੇ ਥਾਣੇ ਜਿੱਥੇ 50 ਦੀ ਜ਼ਰੂਰਤ ਹੈ, ਉੱਥੇ 20 ਮੁਲਾਜ਼ਮ ਨੇ ਜੀ, 30 ਦੀ ਕਮੀ ਹੈ ਜੀ। ਪੁਲਿਸ ਪੂਰੀ ਨਾ ਹੋਣ ਕਰਕੇ ਕ੍ਰਾਈਮ ਲਗਾਤਾਰ ਜਿਹੜਾ ਜੀ ਉਸੇ ਤਰੀਕੇ ਨਾਲ ਪਿੰਡਾਂ ਦੇ ਵਿੱਚ ਲੜਾਈ ਝਗੜੇ ਹੁੰਦੇ ਨੇ ਜਾਂ ਸ਼ਹਿਰ ਦੇ ਵਿੱਚ ਹੁੰਦੇ ਨੇ, ਤਾਂ ਉਸ ਚੀਜ਼ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਇਹ ਡਿਪਾਰਟਮੈਂਟ ਐਸਾ ਕਿ ਜਦੋਂ ਤੱਕ 3-4 ਸਾਲ ਜੌਬ 'ਚ ਲੱਗ ਨਾ ਜਾਣ ਤਾਂ ਐਕਸਪੀਰੀਅੰਸ ਨਹੀਂ ਆਉਂਦਾ। ਤੇ ਉਹ ਨਵੀਂ ਭਰਤੀ ਜਿਹੜੀ ਹੋ ਰਹੀ ਹੈ, ਹੁਣ ਨਵੇਂ ਬੱਚੇ ਜਿਹੜੇ ਆ ਰਹੇ ਆ ਜਾਂ ਪੁਰਾਣੇ ਜਿਹੜੇ ਆਫੀਸਰ ਨੇ, ਅਸੀਂ ਉਹਨਾਂ ਨਾਲ ਵੀ, SSP ਸਾਹਿਬ ਨਾਲ ਮੈਂ ਵਿਸ਼ੇਸ਼ ਇਸ ਵਿਸ਼ੇ ਤੇ ਗੱਲ ਕੀਤੀ, ਨਾਨਕ ਸਿੰਘ ਜੀ ਨਾਲ, ਇੱਥੇ DSP madam Mandeep Kaur ji ਨਾਲ ਵੀ ਗੱਲ ਕੀਤੀ ਔਰ SHO ਸਾਹਿਬਾਨ ਨੂੰ ਵੀ ਕਿਹਾ ਕਿ ਜਿਹੜਾ ਕ੍ਰਾਈਮ ਹੋ ਰਿਹਾ ਇੱਥੇ ਨੱਥ ਪਾਈ ਜਾਵੇ। ਔਰ ਨਗਰ ਕੌਂਸਲ ਨਾਭਾ ਤੋਂ, ਪਿੰਡ ਵਾਲਿਆਂ ਤੋਂ ਤੁਹਾਨੂੰ ਕੀ ਜ਼ਰੂਰਤ ਹੈ, ਤੁਸੀਂ ਕੀ ਲੋੜ ਮਹਿਸੂਸ ਕਰਦੇ ਹੋ, ਅਸੀਂ ਤੁਹਾਡੇ ਨਾਲ ਆ, ਸਾਰੇ ਮਿਲ ਕੇ ਆਪਾਂ ਇਸ ਚੀਜ਼ ਤੇ ਨੱਥ ਪਾਈਏ, ਜਿਹੜੀਆਂ ਚੋਰੀਆਂ ਹੋ ਰਹੀਆਂ ਨੇ ਜਾਂ ਜੋ ਵੀ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਉਹਨਾਂ ਨੂੰ ਬੰਦ ਕੀਤਾ ਜਾਵੇ।
ਪਏਗੀ ਜੀ, ਨਫਰੀ ਤਾਂ ਹੈ ਨਹੀਂ, ਮੇਨ ਗੱਲ ਤਾਂ ਇਹ।
ਬਿਲਕੁਲ ਜੀ, ਮੈਂ ਉਹੀ ਗੱਲ ਤਾਂ ਬੇਸਿਕ ਦੇਖੋ, ਆਪਾਂ ਨੂੰ ਇੱਕ ਗੱਲ ਸਮਝਣ ਦੀ ਜ਼ਰੂਰਤ ਹੈ ਜੀ। ਥਾਣੇ ਦੇ ਵਿੱਚ ਆਪਾਂ ਨੂੰ ਮੰਨ ਲਓ 50 ਦੀ ਜ਼ਰੂਰਤ ਹੈ ਜੀ, ਉੱਥੇ ਬੰਦੇ 20-22 ਨੇ ਜੀ, ਤਾਂ ਕਿੱਡਾ ਵੱਡਾ ਅੰਕੜਾ ਜਿਹੜਾ ਖਾਲੀ ਪਿਆ ਜੀ। ਇਸ